U-Turn Punjab ਸਰਕਾਰ ਦਾ ਬੜਾ ਚਰਚਾ ਦੇ ਵਿੱਚ ਆ ਸੋਸ਼ਲ ਮੀਡੀਆ ਤੇ ਵੀ, ਤੇ ਜਿਹੜਾ ਪੰਜਾਬ ਦੇ 8 ਸਰਕਾਰੀ ਕਾਲਜਾਂ ਵਾਲਾ ਕਿ ਉਹਨਾਂ ਨੂੰ ਆਟੋਨੋਮਸ ਬਾਡੀ ਬਣਾਉਣ ਦਾ ਗਾ, ਉਹ ਸਰਕਾਰ ਜਿਸ ਤਰ੍ਹਾਂ ਕਿਹਾ ਜਾ ਰਿਹਾ ਸੀ, ਇਸ ਬਾਰੇ ਲੱਗ ਰਿਹਾ ਸੀ ਕਿ ਸਰਕਾਰ ਦਾ ਇੱਕ U-Turn ਹੋਰ ਤਿਆਰ ਹੈਗਾ, ਤੇ ਆਖਿਰ ਉਹ ਦਿਨ ਆ ਗਿਆ ਜਦੋਂ ਸਰਕਾਰ ਨੇ ਇੱਕ ਹੋਰ U-Turn ਮਾਰ ਲਿਆ।
ਮੈਨੂੰ ਇਹ ਲੱਗਦਾ ਵੀ ਇਹ ਜਿਹੜਾ ਕਹਿੰਦਾ ਮੈਨੂੰ ਸਾਰਾ ਪਤਾ, ਇਹਨੂੰ ਪਤਾ ਪੁਤਾ ਹੈ ਹੀ ਨਹੀਂ ਕੁਝ। ਕਾਨੂੰਨਾਂ ਬਾਰੇ ਕਿਉਂ ਚੁੱਪ ਆ? ਜਿਹਦੇ ਤੁਸੀਂ ਦੇਖੋ ਅੱਜ ਦੱਖਣੀ ਰਾਜ ਲੜ ਰਹੇ ਨੇ ਫੈਡਰਲ ਢਾਂਚੇ ਲਈ, ਆਪਦੇ ਹਿੱਤਾਂ ਲਈ। ਉਹ ਕਹਿੰਦੇ ਨੇ ਅਸੀਂ ਇਹ ਕਾਨੂੰਨ ਲਾਗੂ ਨਹੀਂ ਕਰਨੇ, ਅਸੀਂ ਇਹ ਸਿੱਖਿਆ ਨੀਤੀ ਨਹੀਂ ਲਾਗੂ ਕਰਨੀ। ਇਹ ਛਾਲ ਮਾਰ ਕੇ ਮੂਹਰੇ ਭੱਜ ਕੇ ਲਾਗੂ ਕਰ ਰਿਹਾ। ਇਸ ਕਰਕੇ ਇਹਨਾਂ ਨੂੰ ਪਤਾ ਹੀ ਨਹੀਂ ਨਾ, ਇਹ ਮੱਥਾ ਪੱਚੀ ਕਰਦੇ ਨੇ ਵੀ ਸਿੱਖਿਆ ਨੀਤੀ ਕੀ ਹੋਣੀ ਚਾਹੀਦੀ ਹੈ। ਤਾਮਿਲਨਾਡੂ, ਕੇਰਲਾ ਕਹਿੰਦੇ ਵੀ ਸਾਡੀ ਰਾਜ ਦੀ ਸਿੱਖਿਆ ਨੀਤੀ ਹੋਣੀ ਚਾਹੀਦੀ ਹੈ, ਸਾਡਾ ਮਹਿਕਮਾ, ਇਹ ਸਾਡੀ ਭਾਸ਼ਾ ਨੂੰ, ਇਤਿਹਾਸ ਨੂੰ, ਸਾਡੇ ਸੱਭਿਆਚਾਰ ਨੂੰ ਮਾਰਨ ਵਾਲੀ ਨੀਤੀ ਆ। ਇਹ ਉਹਦੇ ਬਾਰੇ ਵੀ ਚੁੱਪ ਨੇ। ਇਸ ਕਰਕੇ ਮੈਨੂੰ ਐ ਲੱਗਦਾ ਵੀ ਟੱਲੇਬਾਜ਼ ਸਿਆਸਤ ਆ। ਹੁਣ ਜਿਮਨੀ ਚੋਣਾਂ ਆਉਣੀਆਂ ਨੇ ਮੂਹਰੇ, ਵੀ ਇਹਨਾਂ ਨੂੰ ਵਾਪਸ ਲੈ ਲਓ, ਕੱਲ੍ਹ ਨੂੰ ਹੋ ਸਕਦਾ ਮੁੜ ਕੇ ਫਿਰ ਇਹ ਗੱਲ ਨੂੰ ਸਾਹਮਣੇ ਲੈ ਆਉਣ। ਇੱਕ U-Turn ਥੋੜ੍ਹਾ ਆ। ਜੇ ਤੁਸੀਂ ਸ਼ੁਰੂ ਤੋਂ ਦੇਖੋ ਕਿ ਰਾਹ ਰੇਹੜੀਆਂ ਫੜੀਆਂ ਵਾਲਿਆਂ ਬਾਰੇ ਕੀਤਾ ਸੀ ਫੈਸਲਾ, ਫਿਰ ਉਹ ਢੀਂਡਸਾ ਟਰਾਂਸਪੋਰਟ ਬਾਰੇ ਕੀਤਾ ਸੀ, ਫਿਰ ਪੰਚਾਇਤਾਂ ਬਾਰੇ ਕੀਤਾ ਸੀ, ਮਤਲਬ ਕਿਹੜੀ ਇੱਕ ਗੱਲ, ਫਿਰ ਪਿੰਡਾਂ ਚੋਂ ਸਰਕਾਰਾਂ ਚੱਲਣੀਆਂ ਸੀ, ਮੰਤਰੀ ਮੰਡਲ ਦੀਆਂ ਮੀਟਿੰਗਾਂ ਸ਼ਹਿਰਾਂ 'ਚ ਹੋਣੀਆਂ ਸੀ।
ਨਹੀਂ ਮਾਲੀ ਸਾਹਿਬ, ਐ ਤਾਂ ਮਾਲੀ ਸਾਹਿਬ ਗਿਣੇ ਨਹੀਂ ਜਾਣੇ। ਮੈਂ ਤਾਂ ਸੋਸ਼ਲ ਮੀਡੀਆ ਤੇ ਪੜ੍ਹ ਰਿਹਾ ਸੀ, ਕਿਸੇ ਨੇ ਕਮੈਂਟ ਕੀਤਾ ਸੀ, ਕਹਿੰਦੇ ਕੁੱਲ ਮਿਲਾ ਕੇ ਵੀ 60-70 ਦੇ ਨੇੜੇ U-Turn ਹੋ ਗਏ। ਐ ਤਾਂ ਜਿੰਨੇ ਤੁਸੀਂ ਦੱਸੀ ਜਾਓਗੇ ਤਾਂ ਬੜਾ ਸਮਾਂ ਲੱਗ ਜਾਣਾ, ਬਹੁਤ ਸਾਰੇ ਹੋ।
ਮੈਂ ਕਹਿੰਦਾ ਇੱਕ ਥਾਂ ਤੇ ਇਹ ਬੋਲ ਰਿਹਾ ਵੀ ਇੰਨੇ ਮਹੀਨੇ ਹੋ ਗਏ ਜੀ ਸਾਡੀ ਸਰਕਾਰ ਨੂੰ, ਉਹਨੇ ਮਹੀਨਿਆਂ ਦਾ ਸਮਾਂ 500 5 ਸਾਲ 1880 ਦਿਨ ਕਹਿ ਰਿਹਾ, ਰੋਜ਼ ਦੀਆਂ 41 ਨੌਕਰੀਆਂ ਉਹ ਕਿਸੇ ਨੇ ਕੱਢ ਕੇ ਦਿਖਾਤੀਆਂ ਵੀ ਤੇਰੇ ਸਹੀ ਵੀ ਮੰਨ ਲਈ 21 ਬਣਦੀਆਂ ਨੇ ਰੋਜ਼ ਦੀਆਂ।
1880 ਦਿਨ ਕੁਛ ਕਹਿੰਦੇ ਸੀ।
ਸੋ ਇਹਦਾ ਜਾਂ ਤਾਂ ਲੋਕ ਨੋਟਿਸ ਲੈਣੋਂ ਹਟ ਗਏ, ਜਾਂ ਲੋਕਾਂ ਦੇ ਮਨ ਤੋਂ ਇਹ ਨਾ ਲੈ ਗਏ ਵੀ ਛੱਡੋ ਯਾਰ, ਇਹਦੀ ਕੋਈ ਗੱਲ ਹੈ, ਦੀਨ ਇਮਾਨ ਹੈ। ਮੈਂ ਤਾਂ ਆਪ ਕਹਿਣਾ ਵੀ ਬਾਕੀ ਛੱਡ ਯਾਰ, ਤੇਰਾ ਪਾਪਾ ਮਾਸਟਰ ਰਿਹਾ, ਤੂੰ ਮਾਸਟਰ ਦਾ ਮੁੰਡਾ ਕਹਿੰਦਾ ਰਿਹਾ, ਉਹਦੀ ਲਾਜ ਤਾਂ ਰੱਖ ਲੈ ਮਾੜੀ ਮੋਟੀ, ਵੀ ਤੈਨੂੰ ਇਹੀ ਨਹੀਂ ਪਤਾ ਤੇਰੀ ਸਰਕਾਰ ਕਿੰਨੇ ਦਿਨ ਚੱਲ ਗਈ, ਕਿੰਨੀਆਂ ਨੌਕਰੀਆਂ। RTI ਕੋਈ ਪਾ ਦੋ, ਕਿਸੇ ਦਾ ਜਵਾਬ ਹੀ ਨਹੀਂ ਦਿੰਦੇ। ਸੋ ਇਹ ਇਸ ਕਰਕੇ ਠੀਕ ਆ, ਮਤਲਬ ਸਾਰੇ ਪਾਸੇ ਘੋੜੇ ਵਾਲਾ ਫਿਰਿਆ ਹੋਇਆ ਸਿਆਸੀ ਪਾਰਟੀਆਂ। ਹੁਣ ਇਹਨਾਂ ਦੇ ਖਿਲਾਫ ਅਸਲ ਵਿਰੋਧੀ ਧਿਰ ਕਿਉਂ ਨਹੀਂ ਉੱਭਰ ਰਹੀ? ਕਿਉਂਕਿ ਉਹਨਾਂ ਵਾਲੀਆਂ ਨੀਤੀਆਂ ਤੇ ਚੱਲ ਰਿਹਾ ਇਹ, ਫਿਰ ਇਹ ਕਿਵੇਂ ਵਿਰੋਧ ਕਰਨ? ਅਗਲਾ ਕਹਿੰਦਾ ਤੁਹਾਡੀ ਵਾਲੀ ਨੇ। ਮਤਲਬ ਜੇ ਤੁਸੀਂ ਹਾਲਤ ਦੇਖੋ, ਇਸ ਕਰਕੇ ਟੱਲੇਬਾਜ਼ ਸਿਆਸਤ ਆ ਜਿਹੜੀ ਉਹ ਚੱਲ ਰਹੀ ਆ। ਮਤਲਬ ਅੱਜ ਆਹ ਛੱਡਤਾ, ਕੱਲ੍ਹ ਨੂੰ ਹੋਰ ਛੱਡ ਦੂ, ਪਰਸੋਂ ਨੂੰ ਹੋਰ ਛੱਡ ਦੂ।
ਪਰ ਮਾਲੀ ਸਾਹਿਬ, ਸਿੱਖਿਆ ਵਾਲਾ ਮਸਲਾ ਤਾਂ ਮੈਂ ਕਹਿੰਦਾ ਇਸ ਕਰਕੇ ਗੰਭੀਰ ਆ, ਚਰਚਾ ਇਸ ਤੇ ਇਸ ਕਰਕੇ ਸੀਰੀਅਸ ਆ, ਇੱਕ ਤੇ ਆਪਦੇ ਆਪ ਨੂੰ ਸਾਰਿਆਂ ਤੋਂ ਵੱਖਰਾ ਕਹਿਣਾ, ਤੇ ਦੂਜਾ ਪੰਜਾਬ ਦੇ ਵਿੱਚ ਜਿਹੜਾ ਵੀ ਕੰਮ ਹੋਵੇ, ਦਿੱਲੀ ਦੇ ਵਿੱਚ ਕੋਈ ਗ੍ਰਿਫਤਾਰ ਹੋ ਗਿਆ ਉਹ ਸਿੱਖਿਆ ਕਰਕੇ ਹੋ ਗਿਆ, ਪੰਜਾਬ ਦੇ ਵਿੱਚ ਹੋ ਗਿਆ ਉਹ ਸਿੱਖਿਆ ਕਰਕੇ ਹੋ ਗਿਆ, ਈਡੀ ਨੇ ਕੁਝ ਕਰਤਾ, ਆਪ ਜੋ ਮਰਜ਼ੀ ਕਰੀ ਜਾਓ, ਪਰ ਜਿਹੜੀ ਵੀ ਗੱਲ ਆ ਪੰਜਾਬ ਦੇ ਵਿੱਚ ਚਾਹੇ ਦਿੱਲੀ ਦੇ ਵਿੱਚ, ਹਰੇਕ ਗੱਲ ਨੂੰ ਸਿੱਖਿਆ ਤੇ ਸਿਹਤ ਕ੍ਰਾਂਤੀ ਦੇ ਨਾਲ ਜੋੜ ਦੇਣਾ, ਫਿਰ ਇਹ ਕਿਹੜੀ ਕ੍ਰਾਂਤੀ ਆ? ਤੁਸੀਂ ਕਾਲਜਾਂ ਨੂੰ ਪ੍ਰਾਈਵੇਟ ਇੱਕ ਤਰ੍ਹਾਂ ਕਰ ਦਿੰਦੇ ਹੋ, ਇਹ ਨਿੱਜੀਕਰਨ ਦਾ ਕਹਿੰਦੇ ਪਹਿਲਾ ਸਟੈਪ ਆ ਇਹ।
ਦੇਖੋ ਬਿਲਕੁਲ ਪਹਿਲਾ ਸਟੈਪ ਆ ਜੀ। ਤੁਸੀਂ ਦੇਖੋ, ਤੁਸੀਂ ਉਹ ਕਾਲਜ ਕਿਹੜੇ ਨੇ? ਮਹਿੰਦਰਾ ਕਾਲਜ, ਗੌਰਮੈਂਟ ਕਾਲਜ ਲੁਧਿਆਣਾ, ਜਿਨ੍ਹਾਂ ਨਾਲ ਅਰਬਾਂ ਦੀ ਜਾਇਦਾਦ ਜੁੜੀ ਹੋਈ ਆ, ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਹੁਣ ਆਪਦਾ ਆਪ ਜਿਵੇਂ ਚਲਾਓ, ਜਿਵੇਂ ਮਰਜ਼ੀ ਸਿਲੇਬਸ ਤੈਅ ਕਰੋ।
1875 ਦਾ ਬਣਿਆ ਹੋਇਆ।
ਇਹ ਉੱਧਰ ਨੂੰ ਇਸੇ ਕਰਕੇ ਦਬਾਅ ਪਾਇਆ।
ਕਿਉਂਕਿ ਇਹਨਾਂ ਦੀ ਸਿੱਖਿਆ ਨੀਤੀ ਹੈ ਹੀ ਨਹੀਂ ਕੋਈ। ਇੱਕ ਗੱਲ, IAS ਦਾ ਮੁੰਡਾ ਤੇ ਰਿਕਸ਼ੇ ਵਾਲੇ ਦਾ ਮੁੰਡਾ ਇੱਕ ਬੈਂਚ ਤੇ ਬੈਠਿਆ ਕਰਨਗੇ।
ਪਰ ਉਹ ਦੇਖੇ ਕਦੇ ਨਹੀਂ ਮਾਲੀ ਸਾਹਿਬ, ਕਿਸੇ ਫੋਟੋ 'ਚ ਨਹੀਂ ਆਏ।
ਨਹੀਂ, ਮੈਂ ਕਹਿੰਦਾ ਫੋਟੋ 'ਚ ਨਹੀਂ ਆਏ। ਚਲੋ ਅਸੀਂ ਜਦੋਂ ਪੜ੍ਹਦੇ ਸੀ ਸਰਕਾਰੀ ਸਕੂਲਾਂ 'ਚ ਇੱਕ ਬੈਂਚ ਤੇ ਬਹਿੰਦੇ ਸੀ ਸਾਰੇ। ਸੋ ਇਹੋ ਜਿਹੇ ਚੁਟਕਲੇ ਛੱਡੀ ਜਾਓ। ਫਿਰ ਆਹ ਦੇਖੋ ਜੀ ਮੁਹੱਲਾ ਕਲੀਨਿਕ ਜੀ, 15 ਦਿਨਾਂ ਬਾਅਦ ਖਬਰ ਲੱਗ ਜਾਂਦੀ ਹੈ ਵੀ ਰਜਿੰਦਰਾ ਹਸਪਤਾਲ ਜਿੱਥੋਂ ਦਾ ਮੰਤਰੀ ਦਵਾਈਆਂ ਦੀ ਘਾਟ ਆ ਜੀ। ਸੋ ਇਸ ਕਰਕੇ ਪ੍ਰਸ਼ਾਸਨ ਤੰਤਰ ਤੇ ਇਹਨਾਂ ਦਾ ਕੰਟਰੋਲ ਨਹੀਂ ਜੋ ਮੈਨੂੰ ਲੱਗਦਾ, ਤੇ ਨਾ ਕੋਈ ਯੂਨੀਫਾਈਡ ਕਮਾਂਡ ਆ। ਉਹ ਕਹਿੰਦੇ ਵੀ ਜਿਹਨੇ ਲਾਈ ਗੱਲੀ ਉਸੇ ਨਾਲ ਤੁਰ ਚੱਲੀ। ਇਸੇ ਕਰਕੇ ਅਫਸਰ ਆ ਜਿਹੜੇ ਉਹ ਕੋਈ ਰਿਸਕ ਨਹੀਂ ਲੈਂਦੇ, ਅਗਲਾ ਕਹਿੰਦਾ ਆਪਾਂ ਦਿੱਲੀ ਨਾਲ ਬਣਾ ਕੇ ਰੱਖੋ, ਇਹਨਾਂ ਦਾ ਕੀ ਆ। ਸੋ ਇਹ ਮੰਦਭਾਗੀ ਗੱਲ ਆ, ਇਹ ਸੁਧਰ ਸਕਦੇ ਸੀ, ਪਰ ਇਹ ਤਾਂ ਕਹਿੰਦੇ ਅਸੀਂ ਪਹਿਲੀ ਮਹਾਪੁਰਸ਼ਾਂ ਜੀ, ਸਾਨੂੰ ਤਾਂ ਸਾਰੇ ਹੀ ਪਤਾ। ਇਸੇ ਕਰਕੇ ਠੇਡੇ ਖਾ ਰਹੇ ਨੇ, U-Turn ਲੈ ਰਹੇ।
ਜੀ ਜੀ ਮਾਲੀ ਸਾਹਿਬ, ਇੱਕ ਪੰਜਾਬ ਪੁਲਿਸ ਦਾ ਹੋਰ ਕਹਿੰਦੇ ਲਾਡਲਾ DSP ਜਿਹੜਾ ਮੋਹਾਲੀ ਰਿਹਾ ਲੰਮਾ ਸਮਾਂ, ਕਈ ਕਾਰੇ ਕੀਤੇ, ਕਈ ਕੰਮਾਂ ਕਰਕੇ ਚਰਚਾ ਦੇ ਵਿੱਚ, ਉਹ ਪਹਿਲਾਂ ਇੰਟਰਵਿਊ ਦੇ ਨਾਲ ਜੁੜਿਆ ਰਿਹਾ ਉਹਦਾ ਮਸਲਾ, ਤੇ ਹੁਣ ਕਹਿੰਦੇ ਖਰੜ ਦੇ ਵਪਾਰੀ ਨੂੰ ਸ਼ਰੇਆਮ ਕੋਈ ਗੈਂਗਸਟਰ ਧਮਕੀਆਂ ਦਿੰਦਾ ਰਿਹਾ ਤੇ ਉਹ ਚੁੱਪ ਰਿਹਾ। ਉੱਥੇ ਵੀ ਹਾਈ ਕੋਰਟ ਨੇ ਫਿਰ DGP ਸਾਹਿਬ ਨੂੰ ਸੱਦ ਲਿਆ।
ਦੇਖੋ ਗੱਲਾਂ ਨੇ ਨਾ ਜਿਹੜੀਆਂ, ਪਹਿਲਾਂ ਆਪਾਂ ਹਮੇਸ਼ਾ ਹੀ ਇਹ ਕਹਿੰਦੇ ਆ ਵੀ ਸਿਆਸਤਦਾਨ, ਅਫਸਰਸ਼ਾਹੀ ਜੀਤ ਪੁਲਿਸ ਵੀ ਆ, ਮਾਇਆਧਾਰੀ ਤੇ ਗੈਂਗਸਟਰ, ਚਾਹੇ ਉਹ ਨਸ਼ੇ ਵਾਲੇ ਨੇ, ਇਹ ਸਾਰੇ ਨਾ ਇੱਕ ਦੂਜੇ ਨਾਲ ਟਿੱਚ ਬਟਨਾਂ ਦੀ ਜੋੜੀ ਵਾਂਗੂ ਜੁੜੇ ਹੋਏ ਨੇ, ਕੋਈ ਵੱਧ ਕੋਈ ਘੱਟ। ਇਸੇ ਕਰਕੇ ਤਾਂ ਕੋਈ ਮਸਲਾ ਨਹੀਂ ਹੱਲ ਹੁੰਦਾ। ਇਹ ਠੀਕ ਆ, ਤੁਸੀਂ ਐਂ ਤਾਂ ਸਰਕਾਰਾਂ ਤਾਂ ਕੰਮ ਕਰਦੀ ਹੀ ਰਹਿੰਦੀਆਂ ਨੇ, ਫੜੇ ਵੀ ਜਾਂਦੇ ਨੇ ਲੋਕ। ਮਤਲਬ ਇਹ ਜਦੋਂ ਤੁਸੀਂ ਪੁਲਿਸ ਸੁਧਾਰ ਵਾਲੇ ਪਾਸੇ ਕਿਸੇ ਪਾਸੇ ਤੁਰਨੇ ਹੀ ਨਹੀਂ, ਤੁਸੀਂ ਬਿਆਨ ਦਿੰਦੇ ਹੋ ਵੀ ਆਹ ਬਦਲੀਆਂ ਇਸ ਕਰਕੇ ਕੀਤੀਆਂ ਨੇ ਕਿਉਂਕਿ ਹੇਠੋਂ ਲਿੰਕ ਜੁੜੇ ਹੋਏ ਨੇ ਇੱਕ ਦੂਜੇ ਨਾਲ, ਤੁਹਾਡਾ DGP ਉਹਨੂੰ ਕੰਟਰਾਡਿਕਟ ਕਰ ਦਿੰਦਾ ਵੀ ਇਸ ਕਰਕੇ ਬਦਲੀਆਂ ਨਹੀਂ ਹੋਈਆਂ, ਇਹ ਤਾਂ ਪ੍ਰਬੰਧਕੀ ਆਧਾਰ ਤੇ ਹੋਈਆਂ ਨੇ। ਫਿਰ ਤੁਸੀਂ ਅੱਜ ਅਫਸਰ ਬਦਲਤੇ, ਕੱਲ੍ਹ ਅਫਸਰ ਬਦਲਤੇ, ਹੁਣ ਬਦਲੀਆਂ ਦੀ ਸਰਕਾਰ ਆ ਇਹ। ਜਦੋਂ ਆਪ ਬਦਲੀਆਂ ਤੁਸੀਂ ਇਸ ਤਰ੍ਹਾਂ ਕਰੀ ਜਾਓਗੇ ਤੇ ਫਿਰ ਕੰਮ ਕਿਵੇਂ ਚੱਲੂ? ਮੈਂ ਕਹਿੰਦਾ ਪ੍ਰਕਾਸ਼ ਸਿੰਘ ਦੀ ਰਿਪੋਰਟ ਸੀ, DGP ਸੀ ਸ਼ਾਇਦ ਉਹ ਯੂਪੀ ਦਾ, ਉਹਨੇ ਇੱਕ ਰਿਪੋਰਟ ਦਿੱਤੀ ਆ, ਸੁਪਰੀਮ ਕੋਰਟ ਨੇ ਕਿੰਨੀਆਂ ਟਿੱਪਣੀਆਂ ਕੀਤੀਆਂ, ਪੁਲਿਸ ਸੁਧਾਰਾਂ ਦੀ ਲੋੜ ਆ। ਨਾ ਪੁਲਿਸ ਦੇ ਹੱਥ ਕੋਲੇ ਏਜੰਡਾ, ਨਾ ਸਿਆਸਤਦਾਨਾਂ ਕੋਲੇ ਉਹ ਏਜੰਡਾ ਹੈ ਹੀ ਨਹੀਂ। ਇਸ ਕਰਕੇ ਪੁਲਿਸ ਦਾ ਵੀ ਉਹੀ ਹਾਲ ਆ ਸਾਰੇ ਪਾਸੇ।
ਨਹੀਂ ਮਾਲੀ ਸਾਹਿਬ, ਇੱਕ ਚੀਜ਼ ਹੋਰ ਰੱਖਿਆ, ਜਦੋਂ ਕੋਈ ਵੀ ਕੋਈ ਗੁਨਾਹ ਕਰਦਾ ਮੁਲਾਜ਼ਮ, ਕੋਈ ਗਲਤੀ ਕਰਦਾ, ਕੋਈ ਗੁਨਾਹ ਕਰਦਾ, ਤਾਂ ਇੱਕ ਕਿਹਾ ਜਾਂਦਾ ਕਿ ਉਹਨੂੰ ਸਸਪੈਂਡ ਕਰਤਾ ਜੀ, ਜਾਂ ਉਹਦੀ ਮਤਲਬ ਬਦਲੀ ਜਾਂ ਸਸਪੈਂਡ ਕੋਈ ਸਜ਼ਾ ਸਮਝ ਲਈ?
ਕੋਈ ਸਜ਼ਾ ਨਹੀਂ ਹੁੰਦੀ ਜੀ, ਸਸਪੈਂਡ ਕੋਈ ਸਜ਼ਾ ਨਹੀਂ ਹੁੰਦੀ, ਕੋਈ ਇਨਕੁਆਇਰੀ ਨਹੀਂ ਜੀ।
ਉਹੀ ਹੈ ਨਾ, ਕੋਈ ਸਖਤ ਐਕਸ਼ਨ ਕੁਝ ਨਹੀਂ ਹੁੰਦਾ, ਵਿਭਾਗੀ ਕਾਰਵਾਈ ਦੇ ਨਾਂ ਤੇ ਬਦਲੀ ਕਰ ਦਿੰਦੇ ਨੇ।
ਮੈਂ ਕਹਿੰਦਾ ਕਿੰਨੀਆਂ ਗੱਲਾਂ ਨੇ, ਮਤਲਬ ਤੁਸੀਂ ਸਿੰਗਲੇ ਦੇ ਕੇਸ ਦਾ ਕੀ ਬਣਿਆ ਜਿਹੜਾ ਤੁਸੀਂ ਆਪ ਫੜਿਆ ਸੀ? ਫਿਰ ਤੁਸੀਂ ਫਲਾਣੇ ਦੇ ਖਿਲਾਫ ਕਮੇਟੀ ਬਣ ਗਈ ਜੀ, ਕਿੱਥੇ ਗਈ ਜੀ ਉਹ?
ਕਿੱਥੇ ਉਹ ਵੀਡੀਓ?
ਮਤਲਬ ਤੁਸੀਂ ਜੇ ਕੋਈ ਤੁਹਾਡਾ ਬੰਦਾ ਫਸਦਾ, ਤੁਸੀਂ ਕਮੇਟੀ ਬਣਾ ਕੇ ਉੱਤੇ ਬਹਿ ਜਾਂਦੇ ਹੋ, ਸਿੱਟ ਬਣਾ ਕੇ ਸਿੱਟ ਡਾਊਨ ਉੱਤੇ ਬਹਿ ਜਾਂਦੇ ਹੋ, ਤੇ ਮੁੜ ਕੇ ਦਬਾਅ ਪਾ ਕੇ ਹੋਰ ਪਾ ਕੇ ਉਹਨੂੰ ਭੁਲਾ ਦਿੰਦੇ ਹੋ ਸਾਰੇ ਕਾਸੇ ਨੂੰ। ਇਸ ਕਰਕੇ ਇਹ ਜਿਹੜੇ ਪੁਲਿਸ ਦੇ ਮੂੰਹ ਨੂੰ ਲਹੂ ਲੱਗਿਆ ਹੋਇਆ ਨਾ ਜੀ, ਉਹ ਉਸੇ ਤਰ੍ਹਾਂ ਕੰਟੀਨਿਊ ਆ, ਚਾਹੇ ਉਹ ਲੁੱਟਦਾ ਹੋਵੇ, ਚਾਹੇ ਦਬਾਅ ਦਾ ਹੋਵੇ, ਚਾਹੇ ਡਰਦਾ ਹੋਵੇ। ਬਹੁਤ ਸਾਰੇ ਇਹੋ ਜਿਹੇ ਮਸਲੇ ਨੇ ਸਾਹਮਣੇ ਨਹੀਂ ਆਉਂਦੇ, ਨਹੀਂ ਆ ਜਾਂਦੇ ਨੇ। ਇਹ ਵੀ ਉਹਨਾਂ ਚੋਂ ਇੱਕ ਕੇਸ ਆ ਜੇ ਆਪਾਂ ਕਹੀਏ।
ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਪੰਜਾਬ ਦੇ ਵਿੱਚੋਂ ਹਾਰ ਕੇ ਜਿਹੜੇ ਮੰਤਰੀ ਬਣੇ ਨੇ, ਉਹਨਾਂ ਦਾ ਇੱਕ ਬਿਆਨ ਆਉਂਦਾ ਪਿਛਲੇ ਦਿਨੀ ਕਿਸਾਨਾਂ ਬਾਰੇ, ਕਿਸਾਨ ਬਲੈਕਮੇਲਰ, ਇੱਥੋਂ ਤੱਕ ਕਿਹਾ ਗਿਆ ਕਿ ਇਹਨਾਂ ਨੂੰ ਹੁਣ ਰਾਹ ਨਹੀਂ ਖੋਲਾਂਗੇ, ਬੜਾ ਕੁਝ ਕਿਸਾਨਾਂ ਬਾਰੇ ਕਿਹਾ ਗਿਆ। ਮਤਲਬ ਕੀ ਲੱਗਦਾ, ਜਿਹੜਾ ਬੰਦਾ ਇੱਕ ਵਾਰੀ ਕਿਸਾਨ ਅੰਦੋਲਨ ਦੇ ਵਿੱਚ ਜਾਂਦਾ, ਉੱਥੋਂ ਆ ਕੇ ਕਹਿੰਦਾ ਕਿ ਮੈਂ ਮਸਾਂ ਬਚ ਕੇ ਆਇਆ, ਪੱਗ ਲੱਕ ਲਹਿ ਜਾਂਦੀ ਆ, ਕੁੱਟਮਾਰ ਤੱਕ ਹੁੰਦੀ ਆ, ਤੇ ਉਹ ਬੰਦਾ ਬਾਅਦ ਦੇ ਵਿੱਚ ਆ ਕੇ ਕਹਿੰਦਾ ਕਿ ਮੈਂ ਮਸਾਂ ਬਚ ਕੇ ਆਇਆ, ਹੁਣ ਤੱਕ ਕਿਸਾਨਾਂ ਦੇ ਨਾਲ ਰਿਹਾ। ਲੋਕ ਸਭਾ ਦੇ ਵਿੱਚ ਤੁਸੀਂ ਦੇਖੋਗੇ ਅਨੁਰਾਗ ਠਾਕੁਰ ਦੇ ਨਾਲ ਸਿੱਧੀ ਬਹਿਸਬਾਜ਼ੀ ਹੁੰਦੀ ਆ, ਤੇ ਹੁਣ ਇੱਕੋ ਦਮ U-Turn ਐਡਾ ਵੱਜ ਗਿਆ ਕਿ ਕਿਸਾਨ ਬਲੈਕਮੇਲਰ ਹੋ ਗਏ ਉਹਦੇ ਲਈ।
ਜਦੋਂ ਤੁਸੀਂ ਇਹ ਮਿੱਥ ਲਓ ਵੀ ਮੈਂ ਸੱਤਾ 'ਚ ਰਹਿਣਾ, ਦੀਨ ਇਮਾਨ ਨੂੰ ਵੇਚ ਦੂੰ ਜਾਂ ਪਿੱਛੇ ਛੱਡ ਦੋ, ਫਿਰ ਇਹੀ ਹੁੰਦਾ। ਇਹਨੇ ਤਾਂ ਇਹ ਵੀ ਕਿਹਾ ਸੀ ਵੀ ਤਿੰਨ ਕਾਨੂੰਨ ਆ ਜਿਹੜੇ ਵਾਪਸ ਲੈ ਲਓ, ਮੈਂ ਜਿਹੜੀ ਇਹ ਮੇਰੀ ਗੱਲ ਆ ਵੀ ਬੇਅੰਤ ਸਿੰਘ ਦੇ ਕਾਤਲਾਂ ਨੂੰ ਰਿਹਾ ਨਹੀਂ ਕਰਨਾ ਚਾਹੀਦਾ, ਮੈਂ ਇਹ ਤੋਂ ਪਿੱਛੇ ਹਟ ਜੂ। ਹੁਣ ਕਹਿੰਦਾ ਰਾਜਸਥਾਨ ਵੀ ਮੇਰੀ ਕਰਮ ਭੂਮੀ ਬਣ ਗਈ, ਤੇ ਵਿਧਾਨ ਸਭਾ ਤਾਂ ਮਤੇ ਪਾ ਕੇ ਹਟੀ ਆ ਦੋ ਵਾਰ ਵੀ ਪੰਜਾਬ ਦਾ ਪਾਣੀ ਜਿਹੜਾ ਮੁਫਤ ਜਾ ਰਿਹਾ ਦੂਜੇ ਰਾਜਾਂ ਨੂੰ, ਜਿਹਦੇ 'ਚ ਰਾਜਸਥਾਨ ਵੀ ਆ, ਜਦੋਂ ਜਿਹਨੂੰ ਪਾਣੀ ਦੇਣ ਵੇਲੇ ਤੈਅ ਕੀਤਾ ਹੋਇਆ ਸੀ ਅਗਲੀ ਮੀਟਿੰਗ 'ਚ ਕੀਮਤ ਤੈਅ ਕਰਾਂਗੇ, ਤੇ ਉਹ ਲੜਾਈ ਫਿਰ ਕਿੱਥੇ ਜਾਊ ਜੀ? ਸੋ ਇਹ ਇਸ ਕਰਕੇ ਭਾਜਪਾ ਦਾ ਇਸ ਬੰਦੇ ਨੂੰ ਐ ਉੱਚਾ ਚੱਕਣਾ, ਇਹਦਾ ਮਤਲਬ ਇਹ ਆ ਉਹਦੇ ਅੰਦਰ ਵੀ ਪੰਜਾਬ ਪ੍ਰਤੀ, ਸਿੱਖਾਂ ਪ੍ਰਤੀ ਬਹੁਤ ਜ਼ਹਿਰ ਭਰੀ ਪਈ ਆ। ਮਜਬੂਰੀ 'ਚ ਉਹਨਾਂ ਨੂੰ ਕੁਝ ਕਰਨਾ ਪੈ ਗਿਆ। ਤੁਸੀਂ ਲੋਕ ਸਭਾ 'ਚ ਮਤਲਬ ਨੋਟੀਫਿਕੇਸ਼ਨ ਜਾਰੀ ਕਰਕੇ ਰਿਹਾਈ ਤੋਂ ਮੁੱਕਰ ਜਾਓ ਤੇ ਆ ਕੇ ਕਹੋ ਵੀ ਅਸੀਂ ਨਹੀਂ ਕਰਨਾ, ਤੇ ਉਸ ਬੰਦੇ ਨੂੰ ਮਤਲਬ ਤੁਸੀਂ ਪੰਜਾਬ ਦੇ ਵਿੱਚ ਸੱਤਾ ਦੇ ਸਾਹਮਣੇ ਉਭਾਰੋ ਜਿਹਦੀ ਸੋਚ ਜਾਂ ਸਮਝ ਨੂੰ ਨਾ ਤਾਂ ਹੁਣ ਕਾਂਗਰਸ ਅਪਣਾਉਣ ਨੂੰ ਤਿਆਰ ਆ, ਨਾ ਪੰਜਾਬ ਦੇ ਲੋਕ ਸੁਣਨ ਨੂੰ ਤਿਆਰ ਨੇ। ਇਹਦਾ ਮਤਲਬ ਇਹੀ ਆ ਵੀ ਖਤਰੇ ਦੀਆਂ ਘੰਟੀ ਕਹਿ ਸਕਦੇ ਆ ਵੀ ਇਰਾਦੇ ਆ ਜਿਹੜੇ ਕਹੀਂ ਜਾਓ ਸਾਨੂੰ ਸਿੱਖਾਂ ਨਾਲ ਬਹੁਤ ਪਿਆਰ ਆ, ਕਹਿਣ ਦਾ ਨਾਲ ਕੀ ਹੁੰਦਾ ਜਦੋਂ ਅਮਲੀ ਤੌਰ ਤੇ ਜੋ ਤੁਸੀਂ ਹਾਂ ਬਿਲਕੁਲ ਬਿਲਕੁਲ।
ਕਰਕੇ ਦਿਖਾਉਣਾ ਹੁੰਦਾ ਨਾ, ਕਹਿਣਾ ਨਹੀਂ ਹੁੰਦਾ ਇਕੱਲਾ। ਜੀ ਜੀ।